ਅੱਜ ਤੁਸੀਂ ਬੀਤੇ ਦਿਨ ਨਾਭਾ ਵਿੱਚ ਭਾਈ ਬੁੱਧੂ ਸ਼ਾਹ ਹਾਲ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੋ ਕੁਝ ਹੋਇਆ ਉਸ ਦਾ ਜ਼ਿਕਰ ਕੀਤਾ ਹੈ। ਮੈਂ ਇਹਦੇ ਬਾਰੇ ਪਹਿਲਾਂ ਵੀ ਕਹਿ ਚੁੱਕਾ ਹਾਂ ਕੁਝ ਘੰਟੇ ਪਹਿਲਾਂ ਕਿ ਜੋ ਨਾਭਾ ਵਿੱਚ ਭਾਈ ਬੁੱਧੂ ਸ਼ਾਹ ਹਾਲ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਹਰਿਦੁਆਰ ਦਾ ਸਾਧ ਸਾਧੂ, ਕਿਤੋਂ ਦਾ ਵੀ ਸਾਧੂ ਹੋਵੇ, ਉਸ ਨੇ ਹਰੀ ਓਮ ਦਾ ਜਾਪ ਕਰਾਇਆ। ਗੁਰਦੁਆਰੇ ਦੀ ਸਟੇਜ ਦੇ ਵਿੱਚ ਇੱਕੋ ਹੀ ਸਾਧੂ ਬੈਠਾ ਹੈ, ਬਾਕੀ ਸਾਰੇ ਪੱਗਾਂ ਵਾਲੇ ਆ, ਬੜੀ ਬੜੀ ਸੋਹਣੀਆਂ ਦਾੜ੍ਹੀਆਂ ਵਾਲੇ ਆ, ਦਰਜਨ ਤੋਂ ਵੱਧ ਲੋਕ ਬੈਠੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗ੍ਰੰਥੀ ਵੀ ਬੈਠਾ ਹੋਇਆ ਹੈ, ਅੱਗੇ ਸੰਗਤ ਵੀ ਬੈਠੀ ਹੈ, ਜਿਨ੍ਹਾਂ ਵਿੱਚੋਂ ਪਚਾਨਵੇਂ ਪਰਸੈਂਟ ਤੋਂ ਉੱਪਰ ਲੋਕ ਜਿਹੜੇ ਨੇ ਉਹ ਕੇਸ ਦਾੜ੍ਹੀ ਵਾਲੇ, ਦਸਤਾਰਾਂ ਵਾਲੇ ਹਨ। ਇੰਨਾ ਹੀ ਨਹੀਂ ਕਿ ਉਸ ਪੁਜਾਰੀ ਨੇ ਹਰੀ ਓਮ ਦਾ ਜਾਪ ਕਰਾਇਆ, ਕੀਤਾ, ਆਪ ਵੀ ਕੀਤਾ ਤੇ ਲੋਕਾਂ ਨੂੰ ਵੀ ਕਿਹਾ ਕਰੋ, ਤੇ ਲੋਕ ਕਰਦੇ ਰਹੇ। ਨਾ ਗ੍ਰੰਥੀ ਨੂੰ ਸਮਝ ਸ਼ਰਮ ਆਈ, ਨਾ ਸਟੇਜ ਤੇ ਬੈਠਿਆਂ ਨੂੰ ਜਿਹੜੇ ਆਪਣੇ ਆਪ ਨੂੰ ਕੌਮ ਦੇ ਆਗੂ ਕਹਿਣਾ ਚਾਹੁੰਦੇ ਉਹਨਾਂ ਨੂੰ ਸ਼ਰਮ ਆਈ, ਤੇ ਨਾ ਹੀ ਥੱਲੇ ਉਹ ਜਿਹੜੇ ਸਨ ਉਹਦੇ ਨਾਲ ਬੋਲ ਰਹੇ ਸਨ ਉਹਨਾਂ ਨੂੰ ਸ਼ਰਮ ਆਈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪਹਿਲਾ ਪਾਪ ਕੀਤਾ ਜਾ ਰਿਹਾ ਅੱਗੇ ਹੀ ਕਿ ਦਸਮ ਗ੍ਰੰਥ ਅਖੌਤੀ ਦਸਮ ਗ੍ਰੰਥ ਦੀਆਂ ਗੰਦ ਦੀਆਂ ਕਵਿਤਾਵਾਂ ਜਿਹੜੀਆਂ ਨੇ ਉਹਨਾਂ ਨੂੰ ਬਾਣੀ ਕਹਿ ਕੇ ਉਹਨਾਂ ਦਾ ਕੀਰਤਨ ਕੀਤਾ ਜਾਂਦਾ ਹੈ, ਤੇ ਹੁਣ ਜੋ ਹਰੀ ਓਮ ਦਾ ਜਾਪ ਕਰ ਰਿਹਾ ਹੈ ਤੇ ਬਹੁਤ ਹੀ ਵੱਡੀ ਸ਼ਰਮ ਵਾਲੀ ਗੱਲ ਹੈ, ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਜਿਹੜੀ ਕੁਲਵੀਰ ਸਿੰਘ ਕੌੜਾ ਨੇ ਇੱਥੇ ਸਿੱਖ ਵੀ ਨਿਗਲਿਆ ਗਿਆ ਕਹੀ ਸੀ, ਉਸ ਨੂੰ ਸਿੱਖ ਪ੍ਰਚਾਰਕਾਂ ਨੇ ਕੱਟਣ ਵਾਸਤੇ ਥਾਂ ਥਾਂ ਤੇ ਕੈਂਪ ਲਾਏ। ਸਿੰਘ ਸਭਾ ਕੈਨੇਡਾ ਵਾਲਿਆਂ ਨੇ ਲਾਏ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵਾਲਿਆਂ ਨੇ ਲਾਏ, ਹੋਰ ਵੀ ਕਈਆਂ ਨੇ ਲਾਏ, ਗੁਰਮਤਿ ਟਕਸਾਲ ਨੇ ਲਾਏ, ਹਾਂਜੀ, ਖਾਲਸਾ ਨਿਊਜ਼ ਵਾਲਿਆਂ ਨੇ, ਸਿੱਖ ਮਾਰਗ ਵਾਲਿਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੰਨਾ ਕੁਝ ਕੀਤਾ। ਇਸ ਦੇ ਬਾਵਜੂਦ ਜਿਹੜੀ ਆਹ ਘਟਨਾ ਹੋਈ ਹੈ, ਇਸ ਤੋਂ ਸ਼ਰਮਨਾਕ ਗੱਲ ਕੋਈ ਨਹੀਂ। ਦੁਰਲਾਨਤ ਇਹਨਾਂ ਨੂੰ ਕਹਿਣਾ ਛੋਟੀ ਗੱਲ ਹੈ, ਫਿੱਟੇ ਮੂੰਹ ਕਹਿਣਾ ਜਿਹੜਾ ਉਹ ਇਹਨਾਂ ਵਾਸਤੇ ਨਰਮ ਗੱਲ ਹੈ, ਚੱਪਣੀ 'ਚ ਨੱਕ ਡੁੱਬ ਕੇ ਮਰ ਜਾਓ ਜਿਹੜਾ ਉਹ ਇਹਨਾਂ ਵਾਸਤੇ ਥੋੜ੍ਹੀ ਗੱਲ ਹੈ। ਏਡੀ ਘਟੀਆ ਹਰਕਤ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਜੇਕਰ ਵੈਸੇ ਗੱਲ ਹੈ ਵੀ ਹੈ ਵੀ ਜੇਕਰ ਦਸਮ ਗ੍ਰੰਥ ਜਿਹਦੇ ਵਿੱਚ ਸੱਠ ਪਰਸੈਂਟ ਹਿੰਦੂ ਧਰਮ ਦੀਆਂ ਜਿਹੜੀਆਂ ਨੇ ਕਿਤਾਬਾਂ ਉਹਨਾਂ ਦੀ ਟਰਾਂਸਲੇਸ਼ਨ ਹੈ, ਚਾਲੀ ਪਰਸੈਂਟ ਟਰਾਂਸਲੇਸ਼ਨ ਤੇ ਚਾਲੀ ਪਰਸੈਂਟ ਜਿਹੜਾ ਉਹਦੇ 'ਚ ਚਰਿੱਤਰੋਪਾਖਿਆਨ ਵਰਗਾ ਗੰਦ ਹੈ, ਜੇ ਉਹ ਜਿਹੜਾ ਉਹ ਰਮਾਇਣ ਦੀਆਂ ਕਥਾਵਾਂ ਜਿਹੜੀਆਂ ਨੇ, ਚੌਵੀ ਅਵਤਾਰਾਂ ਦੀ ਕਥਾ, ਕ੍ਰਿਸ਼ਨ ਅਵਤਾਰ ਦੀਆਂ ਕਥਾ ਜਿਹੜੇ ਉਹਦੇ ਵਿੱਚੋਂ ਕਵਿਤਾਵਾਂ ਜਿਹੜੀਆਂ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਸੁਣਾਈ ਜਾਂਦੀਆਂ ਨੇ, ਤੇ ਇਹ ਹੋਰ ਹਰਕਤ ਜਿਹੜੀ ਹੈ ਇਹਦੀ ਵੀ ਆਸ ਕੀਤੀ ਜਾ ਸਕਦੀ ਸੀ। ਇਹਦੇ ਜ਼ਿੰਮੇਦਾਰ ਉਹੀ ਨੇ ਜਿਹੜੇ ਗੁਰਦੁਆਰਿਆਂ 'ਚ ਦਸਮ ਗ੍ਰੰਥ ਦੀਆਂ ਕਥਾਵਾਂ ਕਰਾਉਂਦੇ ਨੇ, ਜਿਹੜੇ ਗੁਰਦੁਆਰੇ ਵਿੱਚ ਰਾਮਾਇਣ ਤੇ ਮਹਾਭਾਰਤ ਦੀਆਂ ਕਹਾਣੀਆਂ ਸੁਣਾਉਂਦੇ ਨੇ। ਇਹ ਕੰਮ ਪਹਿਲਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਰ ਐਸ ਐਸ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੇ ਕਰਾਇਆ ਸੀ, ਔਰ ਉੱਥੇ ਅਵਤਾਰ ਸਿੰਘ ਮੱਕੜ ਜਿਹੜਾ ਇਹ ਕਾਰਵਾਈਆਂ ਕਰਵਾਉਂਦਾ ਰਿਹਾ। ਹੁਣ ਕਿਰਪਾਲ ਸਿੰਘ ਡੂੰਗਰ ਦੇ ਹੁੰਦਿਆਂ ਵੀ ਇਸ ਤਰ੍ਹਾਂ ਹੀ ਹੁੰਦਾ ਪਿਆ, ਪਰ ਦਿੱਲੀ ਵਿੱਚ ਜੋ ਕੁਝ ਕੀਤਾ ਹੈ ਬਹੁਤ ਸ਼ਰਮਨਾਕ ਹੈ। ਦਿੱਲੀ ਵਿੱਚ ਜਥੇਦਾਰ ਸੰਤੋਖ ਸਿੰਘ ਪੰਥਕ, ਨਿਰੋਲ ਪੰਥਕ ਸੋਚ ਵਾਲਾ ਬੰਦਾ ਸੀ ਔਰ ਉਹਦੇ ਸਿਆਸੀ ਜਿਹੜੇ ਸਬੰਧ ਜਾਂ ਹਰਕਤਾਂ ਕੁਝ ਵੀ ਹੋਣ, ਪਰ ਉਸ ਨੇ ਕਦੇ ਵੀ ਗੁਰਦੁਆਰਿਆਂ ਵਿੱਚ ਸਿੱਖੀ ਦੇ ਖਿਲਾਫ ਕੋਈ ਹਰਕਤ ਨਹੀਂ ਹੋਣ ਦਿੱਤੀ। ਉਹਦੇ ਹੁੰਦਿਆਂ ਕਿਸੇ ਗੁਰਦੁਆਰੇ 'ਚ ਅਖੌਤੀ ਦਸਮ ਗ੍ਰੰਥ ਦੇ ਵਿੱਚੋਂ ਕੋਈ ਵੀ ਕਵਿਤਾ ਨਹੀਂ ਸੀ ਪੜ੍ਹੀ ਜਾਂਦੀ। ਹੁਣ ਤਾਂ ਮਨਜੀਤ ਸਿੰਘ ਜੀਕੇ ਦੇ ਹੁੰਦਿਆਂ ਗੁਰਦੁਆਰਿਆਂ ਦੇ ਵਿੱਚ ਜੋ ਕੁਝ ਪੜ੍ਹਿਆ ਜਾਂਦਾ, ਬੰਗਲਾ ਸਾਹਿਬ ਵਿੱਚ ਜਿਹੜੇ ਕਥਾ ਕਰਦੇ ਨੇ ਆ ਕੇ ਨੱਬੇ ਪਰਸੈਂਟ ਬ੍ਰਾਹਮਣ ਲੋਕ ਨੇ ਜਾਂ ਕੇਸਾਧਾਰੀ ਬ੍ਰਾਹਮਣ ਲੋਕ ਨੇ ਔਰ ਸਿਰਫ ਰਮਾਇਣ ਤੇ ਮਹਾਭਾਰਤ ਦੀਆਂ ਗੱਲਾਂ ਕਰਦੇ ਹਨ, ਸਿੱਖੀ ਦੀ ਗੱਲ ਉੱਥੇ ਕੋਈ ਨਹੀਂ ਕੀਤੀ ਜਾਂਦੀ। ਔਰ ਉਹ ਜਿਹੜੀਆਂ ਕਥਾਵਾਂ ਸੁਣਾਈਆਂ ਜਾਂਦੀਆਂ ਹਨ ਉਹ ਸਿੱਖਾਂ ਨੂੰ ਹਿੰਦੂ ਧਰਮ ਦੇ ਨਾਲ ਜੋੜਦੀਆਂ। ਇਸ ਦਾ ਪਰਮਜੀਤ ਸਿੰਘ ਰਾਣਾ ਜਿਹੜਾ ਆਪਣੇ ਨੂੰ ਸਿੰਘ ਕਹਿਣਾ ਵੀ ਗਲਤ ਹੈ, ਜਿਹੜਾ ਮੰਦਰਾਂ ਦੇ ਵਿੱਚ ਮੱਥੇ ਟੇਕਦਾ ਹੈ, ਜਿਹੜਾ ਕਿ ਜਿਹੜੇ ਸਿੱਖਾਂ ਦੇ ਦੁਸ਼ਮਣਾਂ ਕੋਲ ਸਿਰੋਪੇ ਲੈਂਦਾ ਹੈ ਜਾ ਕੇ, ਜਿਸ ਨੂੰ ਸਿੱਖਾਂ ਨੇ ਕਤਲ ਕੀਤਾ, ਖਾੜਕੂਆਂ ਨੇ ਕਤਲ ਕੀਤਾ, ਉਹਨਾਂ ਕੋਲ ਸਿਰੋਪੇ ਲੈਂਦਾ ਹੈ। ਪਰਮਜੀਤ ਸਿੰਘ ਰਾਣਾ ਨੇ ਤਾਂ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੁੰਦਿਆਂ ਹੱਦ ਹੀ ਕਰ ਛੱਡੀ ਸੀ। ਦਿੱਲੀ ਕਮੇਟੀ ਦੀ ਗੁਰੂ ਹਰਕ੍ਰਿਸ਼ਨ ਜਿਸ ਕੋ ਦੀ ਜਿਹੜੀ ਬੈਲਟ ਸੀ ਉਹਦੇ ਉੱਤੇ ਓਮ ਦਾ ਨਿਸ਼ਾਨ ਜਿਹੜਾ ਉਹ ਵੀ ਬੜੀ ਸ਼ਰਮਨਾਕ ਗੱਲ ਸੀ। ਪਰ ਇਹਨਾਂ ਦੀ ਤਾਂ ਮੱਤ ਮਰ ਕੇ ਇਹਨਾਂ, ਮੈਨੂੰ ਲੱਗਦਾ ਇਹਨਾਂ ਨੂੰ ਧਰਮ ਵਿੱਚ ਇਹਨਾਂ ਦਾ ਕੋਈ ਯਕੀਨ ਨਹੀਂ, ਗੁਰੂ ਵਿੱਚ ਇਹਨਾਂ ਦਾ ਕੋਈ ਯਕੀਨ ਨਹੀਂ, ਸਿੱਖੀ ਵਿੱਚ ਇਹਨਾਂ ਦਾ ਕੋਈ ਯਕੀਨ ਨਹੀਂ। ਜੋ ਕੁਛ ਇਹ ਹਰਕਤਾਂ ਕਰ ਰਹੇ ਨੇ ਉਹ ਇੰਨੀਆਂ ਹੋਛੀਆਂ ਤੇ ਸ਼ਰਮਨਾਕ ਨੇ ਵੀ ਅਜਿਹਾ ਜਾਪਦਾ ਵੀ ਜਿਹੜੀ ਸਿੱਖੀ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਤਹੱਈਆ ਬੰਨ੍ਹ ਲਿਆ ਹੋਵੇ, ਇਹਨਾਂ ਦੇ ਮਨ ਵਿੱਚ ਨਿਸ਼ਾਨਾ ਹੀ ਹੋਵੇ ਸਿੱਖਾਂ ਸਿੱਖ ਧਰਮ ਨੂੰ ਜਿਹੜਾ ਉਹ ਹਿੰਦੂ ਧਰਮ ਦਾ ਹਿੱਸਾ ਐਸਾ ਬਣਾ ਦੇਣਾ ਕਿ ਉਹ ਬੋਧੀ ਤੇ ਜੈਨੀਆਂ ਨੂੰ ਤਾਂ ਫਿਰ ਅਜੇ ਕਦੇ ਕਦੇ ਆਜ਼ਾਦ ਗਿਣ ਲੈਂਦੇ ਵੀ ਸਿੱਖ ਧਰਮ ਨੂੰ ਜਿਹੜਾ ਗੁਰੂ ਨਾਨਕ ਨੂੰ ਵੀ ਹਿੰਦੂ ਧਰਮ ਦਾ ਹੀ ਅਵਤਾਰ ਮੰਨ ਕੇ ਉਹਨਾਂ ਨੇ ਇਸ ਤਰ੍ਹਾਂ ਦੀ ਹਰਕਤਾਂ ਕਰਾ ਦੇਣੀਆਂ। ਔਰ ਗੁਰਦੁਆਰਿਆਂ ਦੇ ਗ੍ਰੰਥੀ ਵੀ ਕੱਲ੍ਹ ਨੂੰ ਜਿਹੜੇ ਨੇ ਉਹ ਸਾਰੇ ਦੇ ਸਾਰੇ ਜਿਵੇਂ ਬ੍ਰਾਹਮਣ ਆ ਰਹੇ ਨੇ ਉਹੀ ਆਇਆ ਕਰਨਗੇ, ਜਿਹੜੇ ਪੁਜਾਰੀਆਂ ਦੀ ਔਲਾਦ ਨੇ, ਨਾਜਾਇਜ਼ ਔਲਾਦ ਨੇ, ਉਹ ਆਇਆ ਕਰਨਗੇ। ਤੋ ਮੈਂ ਸਮਝਣਾ ਵੀ ਸਿੱਖਾਂ ਨੂੰ ਜਿਹੜਾ, ਮੈਂ ਇੱਕ ਹੈਰਾਨ ਹੁੰਦਾ, ਇੱਕ ਮੜ੍ਹੀ ਦੇ ਉੱਤੇ ਕੋਈ ਸਿੱਖ ਜਾ ਕੇ ਪਾਠ ਕਰ ਦੇਵੇ ਤੇ ਉਹਦੇ ਖਿਲਾਫ ਅਖੌਤੀ ਸਤਿਕਾਰ ਕਮੇਟੀ ਡਾਂਗਾਂ ਚੁੱਕ ਕੇ ਉਹਨੂੰ ਕੁੱਟਦੇ ਨੇ, ਛੱਲੀਆਂ ਵਾਂਗ ਕੁੱਟਦੇ ਨੇ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਜੋ ਕੁਛ ਇਹ ਹੋਇਆ ਇਹਦੇ ਵਾਸਤੇ ਉਹਨਾਂ ਦੀ ਅਖੌਤੀ ਸਤਿਕਾਰ ਕਮੇਟੀ ਕਿੱਥੇ ਗਈ। ਜੇਕਰ ਰਣਜੀਤ ਸਿੰਘ ਢੱਡਰੀਆਂ ਵਾਲਾ ਇਹ ਕਹਿ ਦਿੰਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਭੋਰੇ 'ਚ ਅਖੌਤੀ ਤਪ ਨਹੀਂ ਕੀਤਾ ਤੇ ਉਹਦੇ ਡੇਰੇ ਤੇ ਜਾ ਕੇ ਇਹ ਸਾਰੇ ਦੇ ਸਾਰੇ ਗੁੰਡੇ ਜਿਹੜੇ ਉੱਥੇ ਪਹੁੰਚ ਜਾਂਦੇ ਨੇ, ਉਦੋਂ ਇਹਨਾਂ ਨੂੰ ਸ਼ਰਮ। ਜਦੋਂ ਭਾਈ ਪੰਥਪ੍ਰੀਤ ਸਿੰਘ ਇਟਲੀ ਵਿੱਚ ਜਿਹੜਾ ਹੈ, ਹਾਲਾਂਕਿ ਉਹਨੂੰ ਕਿਸੇ ਅਖੌਤੀ ਅਕਾਲ ਤਖਤ ਤੋਂ ਖਾਰਜ ਵੀ ਨਹੀਂ ਕੀਤਾ ਗਿਆ, ਕੋਈ ਉਹਦੇ ਖਿਲਾਫ ਹੁਕਮਨਾਮਾ ਵੀ ਜਾਰੀ ਨਹੀਂ ਕੀਤਾ ਗਿਆ, ਉਹਦੇ ਖਿਲਾਫ ਇਹ ਅਖੌਤੀ ਸਤਿਕਾਰ ਕਮੇਟੀ, ਇਹ ਗੁੰਡਾ ਟਕਸਾਲ ਜਿਹੜੀ ਹੈ, ਇਹ ਤੂਤੇ ਜਿਹੜੇ ਨੇ ਇਹ ਜਾ ਕੇ ਇਸ ਤਰ੍ਹਾਂ ਉਸ ਦੇ ਉੱਤੇ ਹਮਲਾ ਕਰਦੇ ਨੇ, ਉਹਦੇ ਖਿਲਾਫ ਮੁਜ਼ਾਹਰੇ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਦਾ ਦੀਵਾਨ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਜੋ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੋਈ ਨਾ ਕਰ ਸਕੇ, ਅਖੌਤੀ ਦਸਮ ਗ੍ਰੰਥ ਦੀ ਗੱਲ ਕਰੇ, ਤਾਂ ਜੋ ਸਿੱਖੀ ਨਿਰੋਲ ਸਿੱਖੀ ਦੀ ਗੱਲ ਨਾ ਕੋਈ ਕਰੇ, ਪਗੜੀ ਵਾਲੇ ਬ੍ਰਾਹਮਣਾਂ ਦੀ ਗੱਲ ਜਿਹੜੀ ਉਹ ਕਰੇ। ਇਸੇ ਤਰ੍ਹਾਂ ਪ੍ਰੋਫੈਸਰ ਦਰਸ਼ਨ ਸਿੰਘ ਦੇ ਉੱਤੇ ਜੋ ਕੁਝ ਹਰਕਤ ਇਹਨਾਂ ਨੇ ਕੀਤੀ ਹੈ, ਸ਼ਰਮਨਾਕ ਹਰਕਤ ਹੈ।
Harjinder Singh Dilgeer ਹੋਵੇ ਜਾਂ ਪ੍ਰੋਫੈਸਰ ਦਰਸ਼ਨ ਸਿੰਘ ਹੋਵੇ ਜਾਂ ਪੰਥਪ੍ਰੀਤ ਸਿੰਘ ਹੋਵੇ ਜਾਂ ਰਣਜੀਤ ਸਿੰਘ ਢੱਡਰੀਆਂ ਵਾਲਾ ਹੋਵੇ, ਇਹ ਸਾਰੇ ਦੇ ਸਾਰਿਆਂ ਦੇ ਖਿਲਾਫ, ਜਾਂ ਇੰਦਰ ਸਿੰਘ ਘੱਗਾ ਹੋਵੇ, ਜਿਨ੍ਹਾਂ ਦੇ ਖਿਲਾਫ ਇਹ ਮੋਰਚੇ ਲਾ ਰਹੇ ਨੇ, ਇਹ ਸਿਰਫ ਉਹਨਾਂ ਦੇ ਹੀ ਲਾ ਸਕਦੇ ਜਿਹੜੇ ਪੰਥ ਦੀ ਗੱਲ ਕਰਦੇ, ਧਰਮ ਦੀ ਗੱਲ ਕਰਦੇ, ਗੁਰੂ ਦੀ ਗੱਲ ਕਰਦੇ, ਜਿਹੜੀ ਗੁਰੂ ਨਾਨਕ ਦੀ ਟਕਸਾਲ ਦੀ ਗੱਲ ਕਰਦੇ, ਜਿਹੜੇ ਗੁਰਮਤਿ ਟਕਸਾਲ ਦੀ ਗੱਲ ਕਰਦੇ ਆ, ਉਹਨਾਂ ਦੇ ਖਿਲਾਫ ਇਹਨਾਂ ਦੇ ਮੋਰਚੇ ਹੁੰਦੇ ਹਨ। ਇਹੋ ਜਿਹੇ ਜਿਹੜੇ ਨਾਭਾ ਵਿੱਚ ਜੋ ਕੁਝ ਕੀਤਾ ਗਿਆ ਹੈ ਜਾਂ ਹੋਰ ਥਾਵਾਂ ਤੇ ਇਸ ਤਰ੍ਹਾਂ ਦਾ ਹਰਕਤਾਂ ਕੀਤੀਆਂ ਜਾਂਦੀਆਂ ਹਨ, ਉਹਨਾਂ ਦੇ ਖਿਲਾਫ ਇਹਨਾਂ ਦੇ ਕੋਲੋਂ ਇੱਕ ਕਦਮ ਵੀ ਚੁੱਕਿਆ ਨਹੀਂ ਜਾਂਦਾ। ਤੋਂ ਇਹ ਸਾਬਤ ਹੁੰਦਾ ਹੈ ਵੀ ਅਖੌਤੀ ਸਤਿਕਾਰ ਕਮੇਟੀ, ਦਿੱਲੀ ਦੀ ਮੌਜੂਦਾ ਹਾਕਮ ਜਿਹੜੀ ਹੈ ਕਮੇਟੀ, ਜਿਹੜੀ ਹੈ ਪ੍ਰਬੰਧਕ ਕਮੇਟੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਸਾਰੀਆਂ ਦੀਆਂ ਸਾਰੀਆਂ ਜਿਹੜੇ ਨੇ ਸਿੱਖ ਦੁਸ਼ਮਣ ਕਮੇਟੀਆਂ ਦਾ ਰੂਪ ਧਾਰੀ ਕਰਨ ਬੈਠੀਆਂ। ਜੋ ਕਿਸੇ ਜ਼ਮਾਨੇ 'ਚ ਮਹੰਤਾਂ ਨੇ ਕੀਤਾ ਸੀ, ਗੁਰਦੁਆਰਿਆਂ ਦੇ ਉੱਤੇ ਕਬਜ਼ਾ ਕੀਤਾ ਸੀਗਾ ਤੇ ਗੁਰਦੁਆਰਿਆਂ ਨੂੰ ਮਨਮਤ ਦੇ ਉੱਤੇ, ਅਨਮਤ ਦੇ ਉੱਤੇ ਜਾਂ ਗੁਰਮਤਿ ਦੇ ਉਲਟ ਵਰਤਦੇ ਸਨ, ਉਹੀ ਹਾਲਤ ਹੋਈ ਪਈ ਹੈ। ਜੋ ਮਸੰਦ ਕਰਿਆ ਕਰਦੇ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਵੇਲੇ, ਉਹੀ ਹਾਲਤ ਹੋਈ ਪਈ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਮਸੰਦਾਂ ਨੂੰ ਸਜ਼ਾ ਦਿੱਤੀ ਸੀ, ਇਹ ਸਾਰੇ ਦੇ ਸਾਰੇ ਜਿਹੜੇ ਨੇ ਇਹ ਸਾੜੇ ਜਾਣ ਦੇ ਕਾਬਿਲ ਨੇ। ਇਹ ਮੈਂ ਹੈਰਾਨ, ਖਾੜਕੂ ਵੀ ਹੁੰਦੇ ਸਨ, ਉਹ ਖਾੜਕੂ ਵੀ ਕਿੱਥੇ ਗਏ? ਉਹ ਬੜੇ ਬੜੇ ਧਮਕੀਆਂ ਦੇਣ ਵਾਲੇ, ਬੜੇ ਵੱਡੇ ਵੱਡੇ, ਵੀ ਇਹ ਦਿਲਗੀਰ ਨੇ ਇਹ ਕਿਉਂ ਕਹਿ ਦਿੱਤਾ ਵੀ ਜਿਹੜਾ ਮਾਤਾ ਗੁਜਰੀ ਨੂੰ ਗ੍ਰਿਫਤਾਰ ਕਰਵਾਉਣ ਵਾਲਾ ਧੂਮਾ ਤੇ ਦਰਬਾਰੀ ਸਨ ਤੇ ਗੰਗੂ ਦਾ ਨਾਂ ਕਿਤੇ ਨਹੀਂ ਆਉਂਦਾ। ਇਹ ਉਹ ਲੋਕ ਜਿਹੜੇ ਨੇ ਕਿੱਥੇ ਨੇ ਖਾੜਕੂ, ਕਿੱਥੇ ਨੇ ਉਹਨਾਂ ਦੀਆਂ ਬੰਦੂਕਾਂ, ਕਿੱਥੇ ਨੇ ਉਹਨਾਂ ਦੀਆਂ ਜਿਹੜੇ ਸ੍ਰੀ ਸਾਹਿਬਾਂ, ਕਿੱਥੇ ਨੇ ਉਹਨਾਂ ਦੇ ਬਿਆਨ, ਕਿੱਥੇ ਨੇ ਉਹਨਾਂ ਦੀਆਂ ਡਾਂਗਾਂ, ਕਿੱਥੇ ਨੇ ਉਹਨਾਂ ਦੇ ਜਿਹੜੇ ਧਮਕੀਆਂ ਵਾਲੇ ਜਿਹੜੇ ਪੱਤਰ ਸੀਗੇ, ਧਮਕੀਆਂ ਦੇ ਬਿਆਨ, ਉਹ ਸਾਰੇ ਕਿੱਥੇ ਨੇ? ਉਹ ਸਾਰੇ ਇਹ ਲਕਵਾ ਮਾਰ ਜਾਂਦਾ ਜਦੋਂ ਗੁਰੂ ਦੇ ਖਿਲਾਫ ਕੋਈ ਗੱਲ ਕਰਦਾ ਤਾਂ ਇਹਨਾਂ ਨੂੰ ਜਿਹੜਾ ਉਹ ਕੋਈ ਤਕਲੀਫ ਨਹੀਂ ਹੁੰਦੀ। ਜਦੋਂ ਗੰਦ ਗ੍ਰੰਥ ਦੇ ਖਿਲਾਫ ਲੋਕੀ ਗੱਲ ਕਰਦੇ ਨੇ, ਉਹ ਉਹ ਜੇ ਵਿਦਵਾਨ ਗੱਲ ਕਰਦੇ ਨੇ ਤਾਂ ਇਹਨਾਂ ਨੂੰ ਤਕਲੀਫ ਹੁੰਦੀ ਹੈ। ਉਹ ਸਿੱਖੋ, ਸਮਝ ਜਾਓ, ਇਹਨਾਂ ਦੇ ਮੁਕਾਬਲੇ ਤੇ ਹੁਣ ਤੁਹਾਨੂੰ ਵੀ ਉਹੀ ਦੁਰਲੀ ਜਥੇ ਬਣਾਉਣੇ ਪੈਣੇ ਆ ਜਿਨ੍ਹਾਂ ਦੁਰਲੀ ਜਥਿਆਂ ਨੇ ਬਬਰ ਅਕਾਲੀ ਲਹਿਰ ਵੇਲੇ ਇਹਨਾਂ ਨੂੰ ਸੋਧਿਆ ਸੀ। ਉਸ ਲਹਿਰ ਦੀ ਇੱਕ ਬੜੀ ਵੱਡੀ ਜ਼ਰੂਰਤ ਹੈ, ਵਰਨਾ ਸਿੱਖੀ ਜਿਹੜੀ ਹੈ ਉਹਨੂੰ ਇਹ ਇਸੇ ਤਰ੍ਹਾਂ ਹੀ ਹਿੰਦੂ ਧਰਮ ਦਾ ਇੱਕ ਨਿਗੂਣਾ ਜਿਹਾ, ਇੱਕ ਘਟੀਆ ਜਿਹਾ ਅੰਗ ਬਣਾ ਕੇ ਰੱਖ ਦੇਣਗੇ। ਗੁਰਦੁਆਰਿਆਂ ਵਿੱਚ ਮਹਾਭਾਰਤ ਤੇ ਰਮਾਇਣ ਦੀ ਦੇ ਦੇ ਪ੍ਰਕਾਸ਼ ਹੋਇਆ ਕਰਨਗੇ, ਅਖੌਤੀ ਦਸਮ ਗ੍ਰੰਥ ਦੇ ਪ੍ਰਕਾਸ਼ ਹੋਇਆ ਕਰਨਗੇ, ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਤੋੜ ਦਿੱਤੇ ਜਾਣਗੇ। ਸੋ ਅੱਜ ਵੇਲਾ ਹੈ, ਸੰਭਲ ਜਾਓ, ਇਹਨਾਂ ਸਾਜ਼ਿਸ਼ਾਂ ਤੋਂ ਖਬਰਦਾਰ ਹੋਵੋ ਔਰ ਸਾਰੇ ਆਪਣੇ ਸਾਥੀਆਂ ਨੂੰ ਖਬਰਦਾਰ ਕਰੋ, ਸਾਰੀ ਸੰਗਤ ਨੂੰ ਇਹਨਾਂ ਦੇ ਬਾਰੇ ਸੱਚ ਦੱਸੋ ਤਾਂ ਜੋ ਸੰਗਤ ਜਿਹੜੀ ਹੈ ਇਹਨਾਂ ਤੋਂ ਛੁਟਕਾਰਾ ਪਾ ਸਕੇ ਔਰ ਇਹੋ ਜਿਹੀਆਂ ਕੁਰੀਤੀਆਂ, ਕੁਕਰਮ ਗੁਰਦੁਆਰਿਆਂ ਦੇ ਵਿੱਚ ਕੀਤੇ ਜਾਣੇ ਬੰਦ ਕੀਤੇ ਜਾਣੇ ਚਾਹੀਦੇ ਹਨ। ਸ਼ੁਕਰੀਆ।